ਇਸ ਪਿੰਡ ਦੇ ਵਿੱਚ ਮੁਸਲਮਾਨ ਹੈ ਨਹੀਂ ਸੀ।
ਠੀਕ ਹੈ।
ਸਾਡੇ ਲਾਗ ਹੈਗੇ, ਇਹ ਮਾਨਕਪੁਰ ਹੋ ਗਿਆ, ਦਲੂਆ, ਖਦਰੀ, ਪੱਲਣਪੁਰ, ਇਹ ਸਾਰੇ ਮੁਸਲਮਾਨ ਸੀ। ਇਹ ਛੱਤ 20 ਫੁੱਟ ਹੈ।
ਅੱਛਾ।
ਇਹਨਾਂ ਨੇ ਹੁਣ ਸੀਲਿੰਗ ਕਰਕੇ ਇਹ ਘਟਾਤੀ। ਸਾਡੇ ਪਿੰਡ ਨੂੰ ਵਸੇ ਨੂੰ ਜੀ ਤਕਰੀਬਨ 650 ਸਾਲ ਹੋਇਆ।
ਜੀ।
ਇਹ ਬਲਾਚੌਰ ਕੇ ਲਾਗ ਤੇ ਆਇਆ ਤਾ। ਤਾਂ ਉਹਦੇ ਬਜ਼ੁਰਗ ਜਿਹੜੇ ਇਹ ਸਾਡੀ ਮਤਲਬ ਜਿਹੜੀ ਪੀੜ੍ਹੀ ਦਰ ਪੀੜ੍ਹੀ ਆ ਰਹੀ ਹੈ, ਨਵਾਂ ਬਣਿਆ ਥਾ। ਤਾਂ ਉਹ ਜਿਹੜੀ ਸਾਡੀ ਉਪਜਾਊ ਜ਼ਮੀਨ ਸੀ, ਉਹ ਸਾਰੀ ਉਹਦੇ ਵਿੱਚ ਰੱਖ ਲਈ, ਜਦ ਕਿ ਉਹਦੀ 70,000 ਰੁਪਈਆ ਇਹਦੀ ਏਕੜ ਦੀ ਕੀਮਤ ਦਿੱਤੀ, ਉਹ ਵੀ ਹਾਲੀ ਰੁਲ ਰਹੀ ਹੈ।
47 ਵੇਲੇ ਇੱਥੇ ਕੀ ਹੋਇਆ ਇਸ ਇਲਾਕੇ ਦੇ ਵਿੱਚ, ਹੱਲਿਆਂ ਵੇਲੇ ਕੀ ਸੁਣਿਆ ਸਮਝਿਆ ਤੁਸੀਂ ਇੱਥੇ?
ਹਾਂ ਜੀ, ਸਾਡਾ ਤਾਂ ਜੀ ਉਸ ਸਾਲ ਦਾ ਮਤਲਬ ਤਕਰੀਬਨ ਜਨਮ ਹੈਗਾ ਜੀ। ਪਰ ਬਜ਼ੁਰਗਾਂ ਤੋਂ ਸੁਣਨੇ ਕੇ ਵਿੱਚ ਆਇਆ ਹੈ, ਇਸ ਪਿੰਡ ਦੇ ਵਿੱਚ ਮੁਸਲਮਾਨ ਹੈ ਨਹੀਂ ਸੀ ਜੀ।
ਠੀਕ ਹੈ।
ਸਾਡੇ ਲਾਗ ਹੈਗੇ, ਇਹ ਮਾਨਕਪੁਰ ਹੋ ਗਿਆ, ਦਲੂਆ, ਖਦਰੀ, ਪੱਲਣਪੁਰ, ਇਹ ਸਾਰੇ ਮੁਸਲਮਾਨ ਸੀ। ਤਾਂ ਉਹਦੇ ਵਿੱਚ ਮੁਸਲਮਾਨ ਥੇ ਜਿਹੜੇ, ਉਹ ਵਿਚਾਰੇ ਜਦ ਤਬਦੀਲੀ ਹੋਈ ਹੈ, ਤਾਂ ਉੱਥੇ ਮਾਰ ਧਾੜ, ਸਿਸਵਾਂ ਜ਼ਿਆਦਾ ਮਾਰ ਧਾੜ ਹੋਈ ਹੈ।
ਠੀਕ ਹੈ।
ਤਾਂ ਬਹੁਤ ਕਤਲੇਆਮ, ਮਤਲਬ ਸੁਣਿਆ ਹੈ ਵੀ ਕਤਲੇਆਮ ਹੋਏ, ਵਿਚਾਰੇ ਫਸਲਾਂ ਛੱਡ ਗਏ, ਸਾਰਾ ਸਮਾਨ ਸਦਾ ਸਭ ਛੱਡ ਕੇ, ਤਾਂ ਕੁਛ ਮਾਰੇ ਵੀ ਗਏ, ਕੁਛ ਅਤਿਆਚਾਰ ਹੋਏ ਹੈ, ਚਾਹੇ ਉਹ ਪਾਕਿਸਤਾਨ ਕਨੀ ਵੀ ਹੋਏ ਹੋਏ, ਇੱਧਰ ਵੀ ਬਹੁਤ ਅਤਿਆਚਾਰ ਹੋਏ।
ਠੀਕ ਹੈ।
ਪਰ ਉਹੋ ਜਿਹਾ ਦਿਨ ਰੱਬ ਨਾ ਲਿਆਵੇ ਮੁੜ ਕੇ।
ਠੀਕ ਹੈ। ਔਰ ਇਹ ਜਿਹੜਾ ਇਲਾਕਾ ਸੀ ਪੁਰਾਣੇ ਸਮੇਂ ਦੇ ਵਿੱਚ, 47 ਤੋਂ ਪਹਿਲਾਂ, ਇਹ ਅੰਗਰੇਜ਼ੀ ਰਾਜ ਹੇਠ ਆਉਂਦਾ ਸੀ ਜਾਂ ਕਿਸੇ ਰਿਆਸਤ ਪਟਿਆਲਾ ਇੱਥੋਂ ਤੱਕ ਸੀ ਰਿਆਸਤ?
ਰਿਆਸਤ ਪਟਿਆਲਾ। ਹਾਂਜੀ।
ਇਹ ਕੀ ਇਹ ਪਟਿਆਲਾ ਦਾ ਰਿਆਸਤ ਦਾ ਆਖਰੀ ਪਿੰਡ ਸੀ?
ਹਾਂਜੀ, ਆਖਰੀ ਪਿੰਡ ਦਾ।
ਪਟਿਆਲਾ ਰਿਆਸਤ ਦਾ।
ਪਟਿਆਲਾ ਰਿਆਸਤ।
ਠੀਕ ਹੈ। ਤੇ ਇੱਥੇ ਨਾਲ ਨਾਲ ਕਿਹੜੀਆਂ ਰਿਆਸਤਾਂ ਸੀ ਹੋਰ?
ਅੱਗੇ ਨਾਲਾਗੜ੍ਹ ਥਾ, ਨਾਲਾਗੜ੍ਹੀਆ ਰਾਜਾ ਥਾ। ਅੱਗੇ ਸਾਨੂੰ ਹਿਮਾਚਲ ਲੱਗਦੀ ਨਾ, ਨਾਲਾਗੜ੍ਹ ਰਾਜਾ ਥਾ।
ਜੀ।
ਬਿਲਾਸਪੁਰ ਰਾਜਾ ਥਾ। ਮਲੋਗ ਹੈਗੀ, ਉੱਥੇ ਵੀ ਮਹਿਲ ਬਣੇ ਹੋਏ ਆ, ਮਲੋਗ ਕਾ ਰਾਜਾ ਥਾ।
ਜੀ।
ਇਸ ਤਰ੍ਹਾਂ ਸਾਡਾ ਰਾਜਾ ਪਟਿਆਲਾ ਥਾ ਜੀ।
ਠੀਕ ਹੈ। ਮਿਰਜ਼ਾਪੁਰ ਦੇ ਵਿੱਚ 47 ਤੋਂ ਪਹਿਲਾਂ ਕਿਹੜੇ ਲੋਕ ਰਹਿੰਦੇ ਸਨ?
47 ਤੋਂ ਪਹਿਲਾਂ ਬਸ ਇਹੀ ਗੁੱਜਰ ਬਰਾਦਰੀ ਥੀ ਜੀ।
ਜੀ।
ਥੋੜ੍ਹੇ ਘਰ ਹਰੀਜਨਾਂ ਕੇ ਤੇ।
ਠੀਕ ਹੈ।
ਲੇਕਿਨ ਇਹ ਜਿਹੜੀ ਆਜ਼ਾਦੀ ਮਿਲੀ ਜੀ, ਅਸੀਂ ਹੁਣ ਬਹੁਤ ਤੰਗ ਹੋ ਕੇ ਤੁਹਾਨੂੰ ਕਹਿਣ ਲੱਗੇ ਹਾਂ ਜੀ ਵੀ ਸਾਨੂੰ ਆਜ਼ਾਦੀ ਦਾ ਅਜੇ ਹਵਾ ਦਾ ਝੋਂਕਾ ਵੀ ਨਹੀਂ ਆਇਆ, ਸਾਨੂੰ ਕੋਈ ਪਤਾ ਨਹੀਂ ਵੀ ਆਜ਼ਾਦੀ ਮਿਲੀ ਨਾ ਮਿਲੀ।
ਜੀ।
ਕਿਉਂਕਿ ਆਜ਼ਾਦੀ ਕਾ ਸਾਨੂੰ ਕੋਈ ਵੀ, ਕੋਈ ਆਣੇ ਜਾਣੇ ਕੀ ਸਹੂਲਤ ਨਹੀਂ ਹੈਗੀ, ਕੋਈ ਬੱਸ ਸਰਵਿਸ ਨਹੀਂ ਹੈਗੀ।
ਹਾਂ।
ਤਾਂ ਬੱਚੇ ਐਜੂਕੇਸ਼ਨ ਤੇ ਬਿਨਾਂ ਬਹੁਤ ਔਖੇ ਹੈ। ਮਰੀਜ਼ ਹੋ ਜਾਏ, ਕੋਈ ਡਿਲੀਵਰੀ ਕੇਸ ਹੈ, ਤਾਂ ਮੰਜਾ ਪਰ ਲੈ ਕੇ ਜਾਣਾ ਪੈਂਦਾ ਸਾਨੂੰ। ਜਿਹੜੀ ਸਾਡੀ ਉਪਜਾਊ ਜ਼ਮੀਨ ਥੀ, ਉਹ ਸਰਕਾਰ ਨੇ ਧੱਕੇ ਨਾਲ ਖੋਹ ਲਈ। ਇੱਕ ਉਰਾ ਡੈਮ ਲਾ ਦਿੱਤਾ, ਜਿਹੜੀ ਕਿ ਸਾਡੀ ਉਪਜਾਊ ਜ਼ਮੀਨ ਸੀ, ਸਾਰੀ ਉਹਦੇ ਵਿੱਚ ਰਹਿ ਗਈ। 2000 ਤੇ ਲੈ ਕੇ ਹੁਣ ਤੱਕ 67 ਘਰ ਸਾਡੇ ਬਾਹਰ ਚਲੇ ਗਏ। ਅੱਛਾ। ਸ਼ਿਫਟ ਹੋ ਗਏ। ਤਾਂ ਸਰਕਾਰ ਨੂੰ ਅਸੀਂ ਹੁਣ ਵੀ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਤਾਂ ਹਿਮਾਚਲ ਨਾਲ ਮਿਲਾ ਦਿਓ, ਪੰਜਾਬ ਤੇ ਸਾਨੂੰ ਕੋਈ ਆਸ ਨਹੀਂ ਇਨਸਾਫ ਮਿਲਣੇ।
ਠੀਕ ਹੈ।
ਸਾਡੀ ਕੋਈ ਸੁਣਾਈ ਨਹੀਂ। ਜੀ। Mirjapur ਡੈਮ ਤਾਂ ਜੀ ਇਹ 1995 ਮੇਂ ਬਣਿਆ ਥਾ। ਤਾਂ ਉਹ ਜਿਹੜੀ ਸਾਡੀ ਉਪਜਾਊ ਜ਼ਮੀਨ ਤੀ, ਉਹ ਸਾਰੀ ਉਹਦੇ ਵਿੱਚ ਰੱਖ ਲਈ, ਜਦ ਕਿ ਉਹਦੀ 70,000 ਰੁਪਈਆ ਇਹਦੀ ਏਕੜ ਦੀ ਕੀਮਤ ਦਿੱਤੀ, ਉਹ ਵੀ ਹਾਲੀ ਰੁਲ ਰਹੀ ਹੈ। ਜੀ। ਉੱਥੇ 12 ਬੰਦੇ ਪੱਕੇ ਰੱਖੇ, ਲੇਕਿਨ ਮਿਰਜਾਪੁਰ ਦਾ ਜਿਹਦਾ ਨੁਕਸਾਨ ਹੋਇਆ, ਇੱਕ ਵੀ ਬੰਦਾ ਨਹੀਂ ਰੱਖਿਆ ਗਿਆ।
ਠੀਕ ਹੈ। ਔਰ ਇਸ ਪਿੰਡ ਦੇ ਵਿੱਚ ਕੋਈ ਸਕੂਲ ਹੈ?
ਸਕੂਲ ਹੈਗਾ ਜੀ, ਮਿਡਲ।
ਠੀਕ ਹੈ। ਕਦ ਖੁੱਲ੍ਹਿਆ ਇਹ ਸਕੂਲ?
ਸਕੂਲ ਤਾਂ ਜੀ ਇਹ 65-66 ਦਾ ਖੁੱਲ੍ਹਿਆ ਵਾ।
ਠੀਕ ਹੈ।
65-66 ਦਾ ਖੁੱਲ੍ਹਿਆ ਵਾ, ਪਰ ਮਾਸਟਰਾਂ ਕਾ ਤੁਹਾਨੂੰ ਪਤਾ ਹੀ ਹੈ, ਮਾਸਟਰਾਂ ਕਾ ਮੰਦਾ ਹਾਲ ਹੈ ਜੀ। ਬੱਚੇ ਪ੍ਰਾਈਵੇਟ ਮਾ ਜ਼ਿਆਦਾ ਕਰਕੇ ਹੁਣ ਲੋਕ ਪ੍ਰਾਈਵੇਟ ਨੂੰ ਭੇਜ ਰਹੇ ਹੈ।
ਠੀਕ ਹੈ। ਪਾਸੇ ਅੰਗਰੇਜ਼ਾਂ ਦੇ ਟਾਈਮ ਦਾ ਕੀ ਕੁਛ ਹਲੇ ਪਿਆ ਹੈਗਾ?
1914 ਦਾ ਬਣਿਆ ਹੋਇਆ rest house ਹੈ ਜੀ।
ਜੀ।
ਜਿਹੜਾ ਕਿ ਬਹੁਤ ਵਧੀਆ, ਅੱਛੀ ਹਾਲਤ ਕੇ ਵਿੱਚ ਹੁਣ ਵੀ ਚੱਲ ਰਿਹਾ ਹੈ।
ਠੀਕ ਹੈ।
ਲੋਕ ਹੁਣ ਵੀ ਦੇਖਣ ਆਉਂਦੇ ਹੈ, ਬਹੁਤ ਵਧੀਆ ਹੈ।
ਠੀਕ ਹੈ।
ਹਾਂਜੀ।
ਹੋਰ ਉਸ ਤੋਂ ਇਲਾਵਾ ਕੋਈ ਪੁਰਾਣਾ ਕੋਈ ਇੱਥੇ ਕਿਲ੍ਹਾ ਜਾਂ ਕੋਈ ਪੁਰਾਣੀ ਹੋਰ?
ਉਰੇ ਹੋਰ ਕੋਈ ਲਾਗ ਸਾਡੇ ਉਹ ਨਹੀਂ ਹੈਗਾ।
ਠੀਕ ਹੈ।
ਪਰ ਜਦ ਦੇ ਮਤਲਬ ਬਣੇ ਵੇ ਜਿਹੜੇ ਪੁਲ ਹੈ, ਉਹਨਾਂ ਦੀ ਸਕੀਮਾਂ ਦੇ ਜਿਹੜੀ ਉਹ ਹੁਣ ਵੀ ਕਾਮਯਾਬ ਹੈ, ਬਹੁਤ ਪੁਲ ਚੱਲ ਰਹੇ ਹੈ। ਤਾਂ ਤੁਹਾਨੂੰ ਪਤਾ ਵੀ ਬਿਹਾਰ ਦੇ ਵਿੱਚ ਹੁਣ ਹੁਣ 15 ਪੁਲ ਹੜ੍ਹ ਲਏ। ਹੁਣ ਹੁਣ ਇਸ ਬਰਸਾਤ ਕੇ ਵਿੱਚ। ਹਾਂ। ਤਾਂ ਉਹਨਾਂ ਦੀ ਜਿਹੜੀ ਸਕੀਮ ਸੀ ਬਹੁਤ ਹਾਂਜੀ, ਤਕੜੀ।
ਤਕੜੀ ਸੀ। ਠੀਕ ਹੈ। ਹੁਣ ਸਾਨੂੰ ਇਹ ਸਰਪੰਚ ਸਾਹਿਬ ਉਹ ਪੁਰਾਣੀਆਂ ਹੱਡੀਆਂ ਦਿਖਾਉਣਗੇ, ਜਿਨ੍ਹਾਂ ਵਿੱਚ ਇਹਨਾਂ ਕੋਲ ਕੁਝ ਡਾਇਨਾਸੌਰ ਦੀਆਂ ਹੱਡੀਆਂ ਵੀ ਨੇ ਤੇ ਇੱਕ ਇਹਨਾਂ ਕੋਲ ਬੜੀ ਤਕੜੀ ਚੀਜ਼ ਸੰਭਾਲੀ ਹੋਈ ਆ, ਜਵਾਲਾਮੁਖੀ ਦਾ ਲਾਵਾ ਇਹਨਾਂ ਕੋਲ ਸੰਭਾਲਿਆ ਹੋਇਆ, ਉਹ ਵੀ ਆਪਾਂ ਨੂੰ ਦਿਖਾਉਣਗੇ। ਤੇ ਇਹਨਾਂ ਨੇ ਜਿਹੜੀਆਂ ਇਹ ਡਾਇਨਾਸੌਰ ਦੀਆਂ ਹੱਡੀਆਂ ਨੇ, ਇਹ ਮੈਡੀਕਲ ਤੋਂ ਇਹਨਾਂ ਨੇ ਟੈਸਟ ਵੀ ਕਰਵਾਇਆ ਤੇ ਉਸ ਟੈਸਟ ਦੇ ਵਿੱਚ ਇਹ ਪਤਾ ਲੱਗਿਆ ਕਿ ਕਿੰਨੀਆਂ ਪੁਰਾਣੀਆਂ ਇਹ ਹੱਡੀਆਂ ਨੇ। ਤੇ ਇਹਨਾਂ ਦਾ ਇੱਕ ਵਿਲੱਖਣ ਖੋਜ ਕਾਰਜ ਹੈ ਜੋ ਤੁਸੀਂ ਦੇਖ ਸਕਦੇ ਹੋ। ਅੱਛਾ, ਤੁਹਾਨੂੰ ਇਹ ਸ਼ੌਂਕ ਕਿੱਦਾਂ ਪਿਆ ਇਹ ਪੁਰਾਣੀਆਂ ਚੀਜ਼ਾਂ ਰੱਖਣ ਦਾ?
ਸਾਨੂੰ ਤਾਂ ਜੀ ਉਹੀ ਜਿਸ ਤਰ੍ਹਾਂ ਆਪਾਂ ਦੇਹਰਾਦੂਨ ਗਏ ਵੇ ਤੇ ਜੀ, ਪੁਰਾਤਨ ਵਿਭਾਗ ਦੇ ਵਿੱਚ, ਉੱਥੇ ਬਹੁਤ ਭੈਂਸੇ, ਪੁਰਾਣੇ ਹਾਥੀ, ਪੁਰਾਣੇ ਜਾਨਵਰਾਂ ਕੇ ਉਹ ਹੈ। ਤਾਂ ਉੱਥੇ ਤੇ ਸਾਨੂੰ ਸ਼ੌਕ ਹੋਇਆ ਹੈ ਵੀ ਸਾਡਾ ਵੀ ਕਈ ਚੀਜ਼ਾਂ ਅਸੀਂ ਰਾਹਾਂ ਦੇ ਵਿੱਚ ਦੇਖੇ ਕਰਦੇ ਤੇ ਵੀ ਜਿਸ ਤਰ੍ਹਾਂ ਇਹ ਹੱਡੀਆਂ ਹੈ ਨਾ ਪੁਰਾਣੇ, ਸਾਨੂੰ ਵੀ ਸ਼ੌਕ ਹੋ ਗਿਆ ਵੀ ਅਸੀਂ ਵੀ ਫਿਰ ਅਸੀਂ ਉੱਥੇ ਜਾ ਕੇ ਟੈਸਟ ਕਰਾਇਆ ਇਹਨਾਂ ਦਾ ਵੀ ਇਹ ਕਿੰਨੇ ਚਿਰ ਕੀ ਹੈ।
ਅੱਛਾ।
ਠੀਕ ਹੈ।
ਹਾਂਜੀ।
ਫਿਰ ਪਤਾ ਲੱਗਿਆ ਵੀ ਇਹ ਬਹੁਤ ਪੁਰਾਣੀ ਹੈ।
ਬਹੁਤ ਪੁਰਾਣੀ ਹੈ, ਕਰੋੜਾਂ ਸਾਲਾਂ ਦੀ ਚੀਜ਼ ਹੈ।
ਠੀਕ ਹੈ।
ਇਹ ਮੈਂ ਦੇਹਰਾਦੂਨ ਟੈਸਟ ਕਰਾਏ, ਜਿਹੜੇ ਕਿ 5 ਕਰੋੜ ਸਾਲ ਪਹਿਲਾਂ।
ਅੱਛਾ।
ਇਹ ਜਾਨਵਰ, ਇਹ ਦੰਦ ਹੈ।
ਅੱਛਾ, ਔਰ ਕਿਸ ਦੇ ਦੰਦ ਨੇ ਇਹ?
ਇਹ ਉਹਨਾਂ ਨੇ ਦੱਸਿਆ ਵੀ ਉਸ ਟਾਈਮ, ਮੇਰੇ ਕੋਲ ਰਿਪੋਰਟ ਪਈ ਹੈ।
ਹਾਂ।
ਤਾਂ ਉਹਦੇ ਵਿੱਚ ਦੱਸੇ ਵੀ ਜਦ ਬਾਰਾਸਿੰਗੇ ਐਡੇ ਥੇ ਔਰ ਹਰਨਾਕਸ਼ ਹੁੰਦੇ ਤੇ ਇੱਕ ਹਰਨਾਕਸ਼।
ਅੱਛਾ।
ਤਾਂ ਉਸ ਟਾਈਮ ਦੇ ਜਾਨਵਰਾਂ ਦੇ ਇਹ ਛੋਟੇ ਤੇ ਜਿਹੜੇ ਉਨਕੀ ਕੂਹਣੀ, ਇਹ ਪੱਟ।
ਅੱਛਾ, ਹਾਂ, ਸਾਰੇ।
ਹਾਂਜੀ, ਇਹ ਗੋਡੇ, ਜਿਸ ਤਰ੍ਹਾਂ ਬਾਹਾਂ। ਦੇਖ ਤਾਂ ਜਿਹੜੇ 19 ਸਾਲ ਤੇ ਅੱਜ ਹੱਡ ਇਸ ਤਰ੍ਹਾਂ ਕੇ ਪਏ ਹੈ, ਆ ਦੇਖੋ ਕਿਹੋ ਜਿਹਾ ਪਿਆ ਹੈ। ਤਾਂ ਉਹ ਕੈਸੇ ਜਾਨਵਰ ਹੋਣਗੇ?
ਆਹ ਸਿੰਗ?
ਇਹ ਸਿੰਗ ਬਾਰਾਸਿੰਗੇ ਦਾ।
ਅੱਛਾ।
ਇਹ ਤਾਂ ਹੁਣ ਹੈ ਤਾਂ।
ਤੇ ਤੁਸੀਂ ਇੰਨੇ ਪੁਰਾਣੇ ਇਹ ਚੀਜ਼ਾਂ ਕਿੱਥੋਂ ਰੱਖੀਆਂ ਲਿਆ ਕੇ?
ਇਹ ਆਪਾਂ ਨੂੰ ਆਪਣੇ ਜੰਗਲ ਵਿੱਚ ਤੋਂ ਮਿਲਦੀਆਂ।
ਅੱਛਾ।
ਹਾਂਜੀ।
ਤੁਹਾਡੇ ਬਜ਼ੁਰਗਾਂ ਨੇ ਰੱਖਿਆ ਇਹ?
ਹਾਂਜੀ, ਅਜੇ ਤਾਂ ਚੈੱਕ ਨਹੀਂ ਹੋਈ ਹੈ, ਉੱਥੇ ਹੋਰ ਚੀਜ਼ਾਂ ਹੈ ਬਹੁਤ। ਮੈਂ ਨਿਸ਼ਾਨੀਆਂ ਲਾ ਕੇ ਆਇਆ ਵਾ। ਉਹ ਟਰੈਕਟਰ ਤੇ ਆਉਂਗੀ।
ਅੱਛਾ, ਠੀਕ ਹੈ।
ਉਮਾ ਬਾਊ ਪੱਡ ਵਾਲਾ ਰੇ ਮਾ।
ਅੱਛਾ ਜੀ। ਜੰਗਲਾਂ ਚੋਂ ਮੈਂ ਉਧਰ ਮੈਂ ਠੀਕ ਹੈ।
ਇਹ ਪੁਰਾਣੇ ਜ਼ਮਾਨੇ ਦੇ ਜਾਨਵਰਾਂ ਦੇ ਤੁਸੀਂ ਇਹ ਹੱਡ ਰੱਖੇ ਹੋਏ ਆ?
ਹਾਂਜੀ।
ਠੀਕ ਹੈ। ਤੇ ਤੁਹਾਡੀ ਬਹੁਤ ਮਿਹਨਤ ਹੈ ਕਿ ਤੁਸੀਂ ਇਹ ਪੁਰਾਣੀਆਂ ਚੀਜ਼ਾਂ ਸੰਭਾਲ ਰੱਖੀਆਂ ਨੇ।
ਹਾਂਜੀ, ਆ ਦੇਖੋ ਉਸ ਟਾਈਮ ਦੇ ਕੈਸੇ ਉਹ ਥੇ, ਕਿਸ ਤਰ੍ਹਾਂ ਕੇ ਦੰਦ ਥੇ। ਜਵਾਲਾਮੁਖੀ ਦੇਖੀ ਬਾਹਰਲੇ ਮੁਲਕ ਜਿਕਣਾ ਅਫਰੀਕਾ ਦੇ ਵਿੱਚ ਨਾ ਧਰਤੀ ਉਬਲ ਕੇ ਨਾ ਪਾਣੀ ਬਣ ਕੇ ਤੁਰ ਰਹੀ ਹੈ। ਤਾਂ ਇਹ ਜੋ ਉਰੇ ਵੀ ਕਦੀ ਜਵਾਲਾਮੁਖੀ ਆਈ ਹੈ।
ਅੱਛਾ।
ਤਾਂ ਜਵਾਲਾਮੁਖੀ ਉਹ ਫਿਰ ਹੇਠਾਂ ਆਣ ਕੇ ਉਹ ਠੰਡਾ ਹੋਇਆ ਵਾ, ਮਤਲਬ ਮਿੱਟੀ ਹੈ ਜਿਹੜੀ ਨਾ ਗਲੀ ਵੀ, ਉਹ ਠੰਡੀ ਹੋਈ ਵੀ, ਫਿਰ ਇਹਨੂੰ ਕਹਿੰਦੇ ਆ ਮਨੂਰ, ਮਨੂਰ ਬਣ ਗਿਆ ਇਹਦਾ।
ਠੀਕ ਹੈ, ਠੀਕ ਹੈ। ਹੁਣ ਦੱਸੋ, ਇਹ ਕੀ ਚੀਜ਼ ਹੈ ਜੀ?
ਇਹ ਜਵਾਲਾਮੁਖੀ, ਉਹ ਵੀ ਹੋਰ ਵੀ ਪਏ ਜੀ ਹੇਠਾਂ ਪੱਥਰ।
ਅੱਛਾ।
ਇਹ ਜਿਸ ਤਰ੍ਹਾਂ ਜਵਾਲਾਮੁਖੀ ਹੁਣ ਹੋਰ ਜਗ੍ਹਾ ਆਉਂਦੀ ਨਾ, ਇੱਥੇ ਵੀ ਕਦੀ ਪੁਰਾਤਨ ਬਹੁਤ ਦੇਰ ਪਹਿਲਾਂ ਜਵਾਲਾਮੁਖੀ ਆ ਗਈ ਹੈ।
ਅੱਛਾ।
ਤਾਂ ਉਹਦੀਆਂ ਨਿਸ਼ਾਨੀਆਂ ਸਾਨੂੰ ਨਦੀਆਂ ਦੇ ਵਿੱਚ ਤੇ ਮਿਲਦੀਆਂ ਹੈ।
ਠੀਕ ਹੈ। ਹੁਣ ਅਸੀਂ ਚੱਲੇ ਹਾਂ ਬਹੁਤ ਪੁਰਾਣਾ 1914 ਦਾ ਅੰਗਰੇਜ਼ਾਂ ਦੁਆਰਾ ਬਣਾਇਆ ਹੋਇਆ rest house ਦੇਖਣ ਲਈ। ਉਸ rest house ਦੇ ਵਿੱਚ ਕੀ ਕੁਛ ਹੈ ਉਸ ਜ਼ਮਾਨੇ ਦਾ, ਅੱਜ ਉਹ ਦੇਖ ਰਹੇ ਹਾਂ। ਔਰ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਗਿਆ ਹੈ।
1914 ਦਾ ਬਣਿਆ ਹੋਇਆ, ਦੇਖੋ ਤੁਸੀਂ ਕਿੰਨੀਆਂ ਮੋਟੀਆਂ ਮੋਟੀਆਂ ਕੰਧਾਂ ਔਰ ਡਿਜ਼ਾਈਨ ਬੜੇ ਸੋਹਣੇ ਢੰਗ ਨਾਲ ਸੰਭਾਲਿਆ ਹੋਇਆ। ਤੇ ਦੇਖੋ, ਇੱਥੇ ਫੇਰ ਇੱਕ ਸਿਕਿਉਰਿਟੀ ਦੀ ਤਰ੍ਹਾਂ ਲੱਕੜ ਦਾ ਗੇਟ ਔਰ ਇਹਨੂੰ ਬੰਦ ਕੀਤਾ ਹੋਇਆ ਇਸ ਤਰੀਕੇ ਨਾਲ। ਦੇਖਿਓ, ਇਹ ਦੇਖ ਸਕਦੇ ਹੋ ਤੁਸੀਂ। ਠੀਕ ਹੈ, ਫਿਰ ਇਹਦੀ ਇੱਥੋਂ ਜਾ ਕੇ ਐਂਟਰੀ ਹੁੰਦੀ ਹੈ। ਔਰ ਦੂਸਰਾ ਗੇਟ ਫਿਰ ਇੱਕ ਇਹ ਰਿਹਾ, ਇੱਥੋਂ ਜਾ ਕੇ ਇਹਦੀ ਅੱਗੇ ਐਂਟਰੀ ਹੁੰਦੀ ਹੈ, ਸੇਮ ਉਸੇ ਤਰ੍ਹਾਂ। ਇਹ ਲੱਕੜ ਵੀ ਉਦੋਂ ਦੀ ਹੈ?
ਹਾਂ, ਲੱਕੜ ਸਾਰੀ ਜਦੀ ਕੀ ਹੈ, ਇਹ ਜਾਲੀ ਉਹੀ ਹੈ।
ਅੱਛਾ, ਜਾਲੀ ਵੀ ਉਦੋਂ ਦੀ ਹੈ।
ਜਾਲੀ ਵੀ ਉਹੀ ਹੈ।
ਠੀਕ ਹੈ।
ਹਾਂਜੀ, ਇਹ ਬੱਤੇ ਉਹੀ ਹੈ, ਦੀਵਾਰਾਂ ਉਹੀ ਹੈ।
ਠੀਕ ਹੈ, 1914 ਦੀਆਂ।
1914 ਦੀ।
ਠੀਕ ਹੈ। ਇੱਥੇ ਅੰਗਰੇਜ਼ ਰੁਕਿਆ ਕਰਦੇ ਸਨ?
ਹਾਂਜੀ, ਹਾਂਜੀ।
ਠੀਕ ਹੈ।
ਅੰਗਰੇਜ਼ ਇੱਥੇ ਗਿਆਨੀ, ਇੱਥੇ ਪ੍ਰਤਾਪ ਸਿੰਘ ਕੈਰੋਂ ਆਇਆ, ਗਿਆਨੀ ਜ਼ੈਲ ਸਿੰਘ ਆਇਆ।
ਠੀਕ ਹੈ।
ਤਾਂ ਮੁੱਖ ਮੰਤਰੀ ਵੀ ਆਉਂਦੇ ਰਹੇ, ਬਾਕੀ ਗਵਰਨਰ, ਇਹ ਜਿਹੜੇ ਅੰਗਰੇਜ਼ੀ ਗਵਰਨਰ ਹੁੰਦੇ ਨਾ, ਉਹ ਗਵਰਨਰ ਆਉਂਦੇ ਸੀ, ਸ਼ਿਕਾਰ ਖੇਲਣੇ ਵਾਸਤੇ ਆਉਂਦੇ ਸੀ।
ਠੀਕ ਹੈ।
ਇਹ ਹੈਗਾ ਮੀਟਿੰਗ ਹਾਲ। ਮੀਟਿੰਗ ਵਾਲੇ ਉਹ ਕਰਨਾ।
ਅੱਛਾ, ਮੀਟਿੰਗ ਇਹਨਾਂ ਲਈ ਇਹ ਲੈਟਰਿਨ ਬਾਥਰੂਮ ਅਟੈਚ ਸੀ, ਇਹ ਮੀਟਿੰਗ ਹਾਲ ਲਈ।
ਹਾਂਜੀ।
ਠੀਕ ਹੈ।
ਜਦ ਬਿਜਲੀ ਨਹੀਂ ਸੀ ਹੁੰਦੀ ਨਾ, ਜੀ। ਸਰਦੀ ਕੇ ਮੌਸਮ ਕੇ ਵਿੱਚ ਜਦ ਠੰਡ ਲੱਗਦੀ ਸੀ ਤਾਂ ਇੱਥੇ ਚੇਅਰਾਂ ਰੱਖ ਕੇ ਨਾ, ਫਿਰ ਇਹਦੇ ਵਿੱਚ ਕੋਲੇ ਪਾ ਕੇ ਫਿਰ ਉਰੇ ਸੇਕਿਆ ਜਾਂਦਾ ਥਾ। ਇਹਦਾ ਧੂੰਆਂ ਜਿਹੜਾ ਉੱਪਰ ਨੂੰ ਨਿਕਲੀ ਵੀ ਹੈ।
ਠੀਕ ਹੈ।
ਇਹ ਛੱਤ 20 ਫੁੱਟ ਹੈ।
ਅੱਛਾ।
ਇਹਨਾਂ ਨੇ ਹੁਣ ਸੀਲਿੰਗ ਕਰਕੇ ਇਹ ਘਟਾ ਤੀ।
ਠੀਕ ਹੈ।
ਹਾਂਜੀ, ਇੱਕ ਬੈਡਰੂਮ ਇੱਧਰ ਆ ਗਿਆ।
ਇਹਦੇ ਨਾਲ ਵੀ ਇੱਧਰ ਲੈਟਰਿਨ ਬਾਥਰੂਮ ਅਟੈਚ।
ਹਾਂਜੀ, ਦੋਵੇਂ ਬੈਡਰੂਮ ਦੋਵਾਂ ਨਾਲ ਅਟੈਚ।
ਜੀ।
ਅਸੀਂ ਹੁਣ ਲੱਗੇ ਬਣਾਉਣ ਮਕਾਨਾਂ ਕੇ ਨਾਲ ਅਟੈਚ।
ਤੇ ਅੰਗਰੇਜ਼ ਸਾਡੇ ਤੋਂ ਇੰਨੇ ਐਡਵਾਂਸ ਸੀ।
ਹਾਂਜੀ।
ਜੀ।
ਇਹ ਥਾ ਜੀ ਕੂਆਂ।
ਅੱਛਾ।
ਕੁਏਂ ਤੇ ਬਾਅਦ ਬਣਾਤੀ ਫਿਰ ਹੰਟੀ। ਇਹ ਕੁਆਂ ਥਾ ਨਾ ਪਾਉਣੀ ਥੀ, ਇਹਦੇ ਵਿੱਚ ਰੇੜਾ ਥਾ ਉਰੇ।
ਜੀ। ਅੱਛਾ।
ਇੱਕ ਪਾਰ, ਇੱਕ ਵਾਰ। ਤਾਂ ਇਸ ਤਰ੍ਹਾਂ ਮਤਲਬ ਪਾਣੀ ਭਰਿਆ ਜਾਂਦਾ ਥਾ।
ਠੀਕ ਹੈ।
ਫਿਰ ਇਹ ਉਸ ਤੋਂ ਬਾਅਦ ਹੰਟੀ ਲਾਤੀ ਇਹ।
ਇਹ ਅੰਗਰੇਜ਼ਾਂ ਦੇ ਟਾਈਮ ਦੇ ਹੀ ਹੈ?
ਅੰਗਰੇਜ਼ਾਂ ਦੇ, 14 ਕਾ ਬਣਿਆ ਵਾ।
ਠੀਕ ਹੈ। ਤੇ ਗਾਡਰ ਵੀ ਸਭ ਉਦੋਂ ਦੇ?
ਹਾਂ ਜੀ, 14 ਕੇ।
14 ਦੇ ਯੂਜ਼ ਕੀਤੇ ਹੋਏ ਆ।
ਹਾਂਜੀ।
ਠੀਕ ਹੈ। ਠੀਕ ਹੈ। ਇੱਧਰ ਖੂਹ ਆ ਗਿਆ ਤੇ ਇੱਧਰ ਆ ਗਿਆ rest house.
ਕਿਚਨ ਹੈ ਜੀ।
ਇਹ rest house ਤੇ ਇਹ ਸੀ ਕਿਚਨ।
ਹਾਂਜੀ।
ਅਲੱਗ ਤੋਂ ਬਣਾਇਆ ਹੋਇਆ।
ਹਾਂਜੀ।
ਠੀਕ ਹੈ। ਇਹ ਬਿਲਕੁਲ rest house ਆ ਗਿਆ। ਇੱਧਰ ਉਹਨਾਂ ਦੇ ਘੋੜਿਆਂ ਦੇ ਰੁਕਣ ਦਾ ਇੰਤਜ਼ਾਮ ਸੀ ਇਸ ਬਿਲਡਿੰਗ ਦੇ ਵਿੱਚ, ਉਹ ਰੁਕਦੇ ਸਨ। ਤੇ ਇੱਧਰ ਆ ਗਿਆ rest house, ਇਹ ਕਿਚਨ ਆ ਗਿਆ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਖੂਹ ਆ ਗਿਆ। ਇਹ ਖੂਹ ਪਹਿਲਾਂ ਲੱਜ ਨਾਲ,
ਹਾਂਜੀ, ਰੇਹੜੀ ਨਾਲ।
ਹਾਂ।
ਰੇੜੂ।
ਹਾਂ, ਉਹਦੇ ਨਾਲ ਪਾਣੀ ਕੱਢਿਆ ਜਾਂਦਾ ਸੀ ਤੇ ਬਾਅਦ ਵਿੱਚ ਇਹ ਹਲਟੀ ਬਣਾ ਦਿੱਤਾ ਗਿਆ। ਇਸ ਮੰਦਿਰ ਬਾਰੇ ਦੱਸਿਓ ਜੀ।
ਇਹ Shiv mandir ਜੀ ਬਹੁਤ ਪੁਰਾਤਨ Shiv mandir ਹੈ। ਤਾਂ ਸਾਡੇ ਪਿੰਡ ਨੂੰ ਵਸੇ ਨੂੰ ਜੀ ਤਕਰੀਬਨ 650 ਸਾਲ ਹੋਇਆ ਹੈ।
ਜੀ।
ਇਹ ਬਲਾਚੌਰ ਕੇ ਲਾਗ ਤੇ ਆਇਆ ਤਾ। ਤਾਂ ਉਹਦੇ ਬਜ਼ੁਰਗ ਜਿਹੜੇ ਇਹ ਸਾਡੀ ਮਤਲਬ ਜਿਹੜੀ ਪੀੜ੍ਹੀ ਦਰ ਪੀੜ੍ਹੀ ਆ ਰਹੀ ਹੈ, ਉਹ ਇਹੀ ਕਹਿੰਦੇ ਆ ਰਹੇ ਹੈ ਵੀ ਜਿਹੜੀ ਇੱਥੇ ਨਾ ਪਿੰਡੀ ਹੈ ਇਸੀ ਦੀ, ਉਹ ਪੁਰਾਤਨ ਮਤਲਬ ਜੰਗਲ ਮੱਧ ਮਿਲੀ ਥੀ। ਥੋੜ੍ਹੀ ਜਿਹੀ ਬੋਡੀ ਤਾਂ ਉੱਪਰ ਤੇ ਬਦਲਦੇ ਰਹੇ, ਪੱਥਰ ਗਿਰਦੇ ਰਹੇ ਨਾ। ਤਾਂ ਇਹ ਬਹੁਤ ਮੰਦਰ ਸੁਣਨੇ ਮਾ ਤਾਂ ਇਹ ਆਇਆ ਵੀ ਰਾਵਣ ਦੇ ਟਾਈਮ ਦਾ ਇਹ।
ਅੱਛਾ, ਇੰਨਾ ਪੁਰਾਣਾ ਮੰਦਿਰ ਹੈ।
ਇੰਨਾ ਪੁਰਾਣਾ ਹੈ।
ਠੀਕ ਹੈ।
ਇਹਦੇ ਵਿੱਚ ਜਿਹੜੀ ਪਿੰਡੀ ਹੈ, ਉਹਦੇ ਵਿੱਚ ਰਾਵਣ ਦੇ ਗੂਠੇ ਦਾ ਨਿਸ਼ਾਨ ਹੈ।
ਹੈਗਾ?
ਹੈਗਾ। ਇਹ ਮੰਦਿਰ ਵਿੱਚ ਤੋਂ ਜੀ ਮੂਰਤੀਆਂ ਜਿਹੜਾ ਪੁਰਾਤਨ ਕਈ ਖੋਤੀ, ਪਰ ਮੰਦਿਰ ਮਾ ਤੇ ਮੂਰਤੀਆਂ ਮਿਲੀ, ਜਿਸ ਤਰ੍ਹਾਂ ਕਿ ਇਹ ਹੈ। ਅੱਛਾ, ਇਹ ਹੈਗੀ ਜੀ, ਇਹ ਗਣੇਸ਼ ਦੀ ਮੂਰਤੀ ਵਿੱਚ ਤੇ ਮਿਲੀ, ਇਹ ਗਣੇਸ਼ ਦੀ ਮੂਰਤੀ ਹੈ, ਇਹ ਮਹਾਵੀਰ ਦੀ ਮੂਰਤੀ ਹੈ, ਇਸ ਤਰ੍ਹਾਂ ਇਹ ਪਾਰਵਤੀ ਦੀ ਮੂਰਤੀ ਹੈ। ਇਸ ਤਰ੍ਹਾਂ ਇਹ ਵਿੱਚ ਤੇ ਹੀ ਮਤਲਬ ਪੁਰਾਣੇ ਮੰਦਿਰ ਮਾ ਤੇ ਮਿਲੀ ਹੋਈ ਹੈ ਜੀ।
ਠੀਕ ਹੈ।
ਤਾਂ ਹੁਣ ਇਹਨਾਂ ਦੀ ਅਸੀਂ ਪਾਠ ਕਰਾਉਣ ਲੱਗੇ, ਸੇਵਾ ਸੂਵਾ, ਸਫਾਈ ਸਫੂਈ ਕਰੂੰਗੇ ਇਹਨਾਂ ਦੀ। ਇਨਕੀ ਸਫਾਈ ਸਫੂਈ ਕਰੋ। ਹਾਂ, ਨੀਲਕੰਠ।
ਅਣਕਹੀਆਂ ਅਣਸੁਣੀਆਂ ਗੱਲਾਂ ਤਹਿਤ ਮੈਂ ਪਿੰਡ ਮਿਰਜ਼ਾਪੁਰ ਦੇ ਵਿੱਚ ਪਹੁੰਚਿਆ। ਉੱਥੋਂ ਦੇ ਸਰਪੰਚ ਸਾਹਿਬ ਤੇ ਇਹਨਾਂ ਵੀਰਾਂ ਦੀ ਮਦਦ ਨਾਲ ਮੈਂ ਕਾਫੀ ਪੁਰਾਣੀਆਂ ਇਤਿਹਾਸਿਕ ਚੀਜ਼ਾਂ ਨੂੰ ਕੈਮਰੇ ਵਿੱਚ ਬੰਦ ਕਰ ਪਾਇਆ। ਇਹਨਾਂ ਵੀਰਾਂ ਦੀ ਮਦਦ ਨਾਲ ਔਰ ਸਰਪੰਚ ਸਾਹਿਬ ਦੀ ਮਦਦ ਨਾਲ ਕਾਫੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਪੁਰਾਣਾ ਇਤਿਹਾਸ, ਪੁਰਾਣੀਆਂ ਗੱਲਾਂ।